ਇਹ ਵੀਰ ਜੀ ਹਲਕਾ ਸਮਰਾਲਾ ਦੇ ਵਿੱਚ ਮਾਛੀਵਾੜਾ ਵਿਖੇ ਪਿੰਡ ਧੂਲੇਵਾਲ ਪੈਂਦਾ ਵਾ, ਜਿੱਥੇ ਕਿ ਇੱਕ ਪਿਛਲੇ ਕਈ ਦਿਨਾਂ ਤੋਂ ਹੜ੍ਹ ਦੇ ਹਾਲਾਤ ਕਾਫੀ ਖਰਾਬ ਸੀਗੇ। ਹੜ੍ਹ ਜਿਵੇਂ ਕਿ ਪੂਰੇ ਪੰਜਾਬ 'ਚ ਮਾਰ ਮਾਰਿਆ ਵਾ, ਉਸੇ ਤਰੀਕੇ ਨਾਲ ਇੱਥੇ ਸਾਡਾ ਪਿੰਡ ਧੂਲੇਵਾਲ ਵਿਖੇ ਐਮ ਐਲ ਏ ਸਾਹਿਬ ਵੱਲੋਂ ਸਾਡੀ ਡਿਊਟੀ ਇੱਥੇ ਲੱਗੀ ਹੋਈ ਆ ਵੀ ਜੇ ਇੱਥੇ ਕਿਤੇ ਵੀ ਕੋਈ ਹਾਲਾਤ ਖਰਾਬ ਹੁੰਦੇ ਨੇ ਤਾਂ ਤੁਸੀਂ ਉਹਨਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਅਤੇ ਪ੍ਰਸ਼ਾਸਨ ਨੂੰ ਨਾਲ ਨਾਲ ਇਨਫੋਰਮ ਕਰਨਾ ਵਾ ਵੀ ਕਿਤੇ ਵੀ ਕੋਈ ਲਾਪਰਵਾਹੀ ਨਾ ਹੋਵੇ। ਪਿਛਲੇ ਕਈ ਦਿਨਾਂ ਤੋਂ ਪ੍ਰਸ਼ਾਸਨ ਵੀ ਪੂਰੀ ਜੱਦੋ ਜਹਿਦ ਨਾਲ ਇੱਥੇ ਲੱਗੇ ਹੋਏ ਨੇ ਜੀ, ਅਤੇ ਜਿਵੇਂ ਤੁਸੀਂ ਪਾਣੀ ਦਾ ਲੈਵਲ ਵੀ ਦੇਖ ਰਹੇ ਹੋ, ਇਹ ਕਦੇ ਵੱਧ ਜਾਂਦਾ, ਕਦੇ ਘੱਟ ਜਾਂਦਾ ਜੀ। ਕੱਲ੍ਹ ਮੰਨ ਕੇ ਚੱਲੀਏ ਤਾਂ ਪਿਛਲੇ ਜਿਹੜੇ ਆਪਣੇ ਖੇਤ ਵੀ ਨੇ, ਇਹ ਸਾਰੇ ਤੱਕ ਪਾਣੀ ਆ ਚੁੱਕਿਆ ਸੀ ਜੀ, ਪਰ ਅੱਜ ਪਰਮਾਤਮਾ ਦੀ ਕਿਰਪਾ ਨਾਲ ਪਾਣੀ ਘੱਟ ਚੁੱਕਿਆ ਵਾ, ਜੋ ਕਿ ਥੋੜ੍ਹਾ ਪਿੱਛੇ ਮੁੜ ਗਿਆ ਵਾ ਜੀ।
ਅਹ ਕਿੱਦਾਂ ਲੱਗਦਾ ਤੁਹਾਨੂੰ ਵੀ ਇੱਥੇ ਹਾਲੇ ਹੋਰ ਖਤਰਾ ਕਾਇਮ ਹੈ?
ਹਾਂਜੀ, ਜਿਵੇਂ ਦੇਖੋ ਪਿੱਛੋਂ ਅਲਰਟ ਆ ਰਿਹਾ ਵਾ ਸਰਕਾਰ ਵੱਲੋਂ ਵੀ ਜਾਂ ਪਿੱਛੋਂ ਬਈ ਇੱਕ ਦੋ ਦਿਨ ਦਾ ਹਾਲੇ ਖਤਰਾ ਬਣਿਆ ਹੋਇਆ ਵਾ। ਆਪਾਂ ਬਸ ਇਹੀ ਪਰਮਾਤਮਾ ਅੱਗੇ ਅਰਦਾਸ ਆ ਵੀ ਬਰਸਾਤਾਂ ਰੁਕਣ ਤਾਂ ਆਪਣਾ ਥੋੜ੍ਹਾ ਸਾਹ ਆਊਗਾ। ਪਾਣੀ ਦਾ ਲੈਵਲ ਕਿਉਂਕਿ ਜਿਉਂ-ਜਿਉਂ ਘਟੂਗਾ ਤਾਂ ਇਹ ਮਾਰ ਵੀ ਮਾਰਦਾ ਵਾ, ਇਹ ਮਿੱਟੀ ਖੋਰਦਾ ਵਾ, ਘਟ ਕੇ ਗੋਲ ਗੋਲ ਘੁੰਮਦਾ ਵਾ। ਜੇ ਪਾਣੀ ਦਾ ਲੈਵਲ ਉੱਚਾ ਰਹਿੰਦਾ ਤਾਂ ਉਹ ਸਮੂਥਲੀ ਚੱਲਦਾ ਰਹਿੰਦਾ ਵਾ।
ਕੀ ਕੀ ਕੰਮ ਕੀਤੇ ਨੇ ਜਿਹੜੇ ਪਿਛਲੇ ਨੇ, ਕੀ ਪ੍ਰਬੰਧ ਕੀਤਾ ਇੱਥੇ ਕੋਈ?
ਪਿਛਲੇ ਦਿਨਾਂ 'ਚ ਵੀ ਜੀ ਐਸ ਡੀ ਐਮ ਸਾਹਿਬ ਦੀ ਦੇਖ ਰੇਖ 'ਚ, ਐਮ ਐਲ ਏ ਸਾਹਿਬ ਦੀ ਦੇਖ ਰੇਖ 'ਚ ਦੇ ਵਿੱਚ ਅਸੀਂ ਇੱਥੇ ਆਪਣਾ ਮੰਨ ਕੇ ਚਲੋ ਵੀ ਪਹਿਲੇ ਦਿਨ ਤਾਂ ਸੌ ਮਨਰੇਗਾ ਵਾਲੇ ਇੱਥੇ ਲੱਗੇ ਹੋਏ ਸੀ, ਸੌ ਆਪਣੇ ਲੱਗੇ ਸੀ ਲੇਬਰ ਵਾਲੇ, ਉਸ ਤੋਂ ਬਾਅਦ ਢਾਈ ਸੌ ਦੇ ਕਰੀਬ ਕਰਤੇ। ਲੇਬਰ ਵੀ ਕੀ ਸਾਡੇ ਯੋਧਾ ਹੀ ਨੇ ਜਿਹੜੇ ਸਾਨੂੰ ਬਚਾਉਣ ਲਈ ਦਿਨ ਰਾਤ ਇੱਕ ਕਰ ਰਹੇ ਨੇ ਜੀ। ਉਹ ਦਿਨ ਰਾਤ ਕੰਮ ਚੱਲਦਾ ਸੀ ਜੀ। ਉਹਨਾਂ ਨੇ ਇੱਥੇ ਕਰੇਟ ਦੇ ਵਿੱਚ ਬੋਰੀਆਂ ਭਰ ਭਰ ਕੇ ਇੱਥੇ ਕਰੇਟ ਲਾ ਕੇ ਤਾਂ ਇਹ ਸਾਡੀ ਢਾਬ ਨੂੰ ਬਚਾ ਕੇ ਰੱਖਿਆ ਵੀ ਮਿੱਟੀ ਘੱਟ ਘੱਟ ਖੁਰੀ ਆ ਤਾਂ ਇਹ ਉਹ ਮਾਰ ਨਹੀਂ ਅੱਗੇ ਤੱਕ ਵਧੀ ਹੈਗੀ।
ਹੁਣ ਤੱਕ ਦੀ ਗੱਲ ਕਰੀਏ ਤਾਂ ਹੁਣ ਤੱਕ ਕਿੰਨੇ ਕੁ ਜਿਹੜਾ ਖੇਤਾਂ ਦਾ ਨੁਕਸਾਨ ਹੋ ਚੁੱਕਿਆ ਤੇ ਕਿੰਨਾ ਕੁ ਜਿਹੜਾ ਉਹਦਾ ਵਹਿ ਚੁੱਕੀ ਹੈ ਜ਼ਮੀਨ?
ਜਾਂ ਉਹਦੀ ਮਾਰ ਕਿੱਥੇ ਤੱਕ ਪਈ ਆ, ਉਹ ਸਾਨੂੰ ਪਟਵਾਰੀ ਜਾਂ ਪ੍ਰਸ਼ਾਸਨ ਤੋਂ ਹੀ ਵਧੀਆ ਤਰੀਕੇ ਨਾਲ ਪਤਾ ਲੱਗ ਸਕਦਾ। ਬਾਕੀ ਮਾਨ ਸਾਹਿਬ ਨੇ ਜੋ ਕਿਹਾ ਵਾ ਬਈ ਪੰਜਾਹ ਹਜ਼ਾਰ ਰੁਪਏ ਤੱਕ ਮੁਆਵਜ਼ੇ ਦੀ ਡਿਮਾਂਡ ਕੀਤੀ ਹੈ ਸੈਂਟਰ ਸਰਕਾਰ ਤੋਂ, ਦੇਖਦੇ ਹਾਂ ਵੀ ਉਹ ਕਿੰਨਾ ਉਹਨਾਂ ਲਈ ਖੜ੍ਹਦੇ ਆ ਕਿਸਾਨਾਂ ਲਈ।
ਮੇਰਾ ਨਾਮ ਜੀ ਮੁਖਤਿਆਰ ਸਿੰਘ ਹੈ ਜੀ, ਪਿੰਡ ਧੁੱਲੇਵਾਲ ਹੈ।
ਕਿਹੜਾ ਪਿੰਡ ਹੈ? ਕਿਹੜਾ ਪਿੰਡ ਹੈ ਜੀ? ਕੀ ਕਰਦੇ ਹੋ ਤੁਸੀਂ?
ਅਸੀਂ ਬਸ ਖੇਤੀਬਾੜੀ ਦਾ ਹੀ ਕਰਦੇ ਹਾਂ, ਦਿਹਾੜੀ ਦੱਪਾ ਕਰਦੇ ਹਾਂ।
ਇਹ ਅੱਜ ਕਿੱਥੇ ਖੜੇ ਹੋ, ਕੀ ਪੋਜੀਸ਼ਨ ਹੈ ਇੱਥੇ ਕਿਹੜਾ?
ਇੱਥੇ ਜੀ ਢਾਹ ਲੱਗੀ ਹੋਈ ਹੈ, ਕੱਲ੍ਹ ਪਰਸੋਂ ਦੀ ਢਾਹ ਲੱਗੀ ਸੀਗੀ। ਹੁਣ ਇਹ ਹੈਗਾ ਦੋ ਢਾਈ ਖੇਤ ਜ਼ਮੀਨ ਜਿਹੜੀ ਹੈਗੀ ਇੱਥੋਂ ਰੋਡ ਰੇੜ ਲੈ ਗਿਆ। ਇਹ ਪਾਣੀ ਦੀ ਮਾਰ ਦੇ ਵਿੱਚ ਦੋ ਢਾਈ ਕਿੱਲੇ ਜ਼ਮੀਨ ਜਿਹੜੀ ਹੈ ਚਲੀ ਗਈ ਹੈ। ਤਾਂ ਇਹ ਜਦ ਦਾ ਪ੍ਰਸ਼ਾਸਨ ਨੇ ਉਪਰਾਲਾ ਕੀਤਾ ਹੈਗਾ ਤੇ ਜਦ ਦਾ ਕੁਛ ਟਿਕਾਅ ਹੋ ਗਿਆ ਹੈਗਾ, ਹੁਣ ਵਾਢ ਨਹੀਂ ਲੱਗੀ ਹੈਗੀ।
ਇਹ ਆਈ ਵਾਰ ਇਹ ਹੜ੍ਹਾਂ 'ਚ ਇਹੀ ਕੁਛ ਹੁੰਦਾ ਹੈ ਇਹ ਕਦੇ?
ਹਾਂ ਜੀ, ਹਾਂ ਜੀ, ਕਦੇ ਉੱਧਰ ਲੱਗ ਗਈ, ਕਦੇ ਇੱਧਰ ਲੱਗ ਗਈ, ਬਸ ਇਹੀ ਕੰਮ ਹੁੰਦਾ ਜੀ।
ਕੋਈ ਕਿਸ ਸਰਕਾਰ ਨੇ ਕੋਈ ਇੱਦਾਂ ਤਾਂ ਨਹੀਂ ਕਰਿਆ ਇਹਨੂੰ ਕੋਈ ਪੱਕਾ ਕਰਨ ਜਾਂ ਹੋਰ ਬਾਰੇ, ਜੇ ਇਹ ਨਾ ਮੁੜ ਕੇ ਹੋਵੇ?
ਬਸ ਜੀ, ਜਦੋਂ ਪੁਕਾਰ ਕਰੀਦੀ ਹੈ, ਜਦੋਂ ਟਾਈਮ ਦੀ ਟਾਈਮ ਫਿਰ ਸਰਕਾਰ ਜਿਹੜਾ ਪ੍ਰਸ਼ਾਸਨ ਹੈਗਾ ਉਹ ਪਹੁੰਚਦਾ ਹੈਗਾ, ਜਿੰਨੀ ਕੁ ਮਦਦ ਕਰ ਸਕਦੇ ਉਹ ਕਰਦੇ ਹੈਗੇ ਆ।
ਆਈ ਵਾਰ ਨੁਕਸਾਨ ਤਾਂ ਹੁੰਦਾ।
ਨੁਕਸਾਨ ਹੁੰਦਾ ਜੀ, ਆਈ ਵਾਰ ਆਈ ਵਾਰ ਨੁਕਸਾਨ ਹੁੰਦਾ। ਇਹ ਜਿਹੜਾ ਬੰਨ ਸੀਗਾ, ਇਹ ਪਹਿਲਾਂ ਇੱਥੇ ਪੰਜਾਹ ਸੱਠ ਕਿੱਲੇ ਜ਼ਮੀਨ ਜਿਹੜੀ ਸਾਡੀ ਬਾਹਰ ਸੀਗੀ, ਉਹ ਵਿੱਚ ਜਾ ਚੁੱਕੀ ਹੈ।
ਧੁੱਲੇਵਾਲ ਪਿੰਡ ਜਿਹੜਾ ਸੀਗਾ ਇਹ ਦਰਿਆ ਤੋਂ ਦੋ ਕਿਲੋਮੀਟਰ ਪਰੇ ਸੀਗਾ ਅਤੇ ਜਿਹੜਾ ਹੁਣ ਨਾਲ ਹੀ ਲੱਗਿਆ ਹੋਇਆ।
ਕੀ ਡਿਮਾਂਡ ਕਰਦੇ ਹੋ, ਇਹਦਾ ਕੀ ਪਰਮਾਨੈਂਟ ਹੱਲ ਕੀ ਸੋਚਦੇ ਹੋ?
ਬਸ ਡਿਮਾਂਡ ਇਹੀ ਹੈ, ਇੱਥੇ ਸਪਾਰ ਲੱਗੇ ਜਾਣ ਬਈ ਇੱਥੇ ਠੋਕਰ ਜਿਹੜੀ ਪੱਥਰਾਂ ਦੀ ਲੱਗ ਜਾਊਗੀ, ਜਿਹੜੀ ਬਾਕੀ ਜ਼ਮੀਨ ਹੈਗਾ ਉਹਦਾ ਬਚਾਓ ਹੋ ਜਾਊਗਾ।
ਪਿੰਡ ਦੇ ਬਹੁਤੇ ਲੋਕ ਕੀ ਕਰਦੇ ਨੇ?
ਬਸ ਪਿੰਡ ਦੇ ਗਰੀਬ ਬੰਦੇ ਹੈਗੇ ਆ ਜੀ, ਆਪਣਾ ਦਿਹਾੜੀ ਦੱਪਾ ਜਾਂ ਕੋਈ ਆਪਣਾ ਮਾੜਾ ਮੋਟਾ ਖੇਤੀ ਦਾ ਕਰਕੇ ਆਪਣਾ ਗੁਜ਼ਾਰਾ ਕਰਦੇ ਆ ਜੀ।
ਕਿੰਨੇ ਕੁ ਲੋਕਾਂ ਦੀਆਂ ਜ਼ਮੀਨਾਂ ਵਿੱਚ ਵਹਿ ਗਈਆਂ ਤੁਸੀਂ ਦੱਸ ਦਿਓ?
ਇਹ ਜਿੰਨੇ ਆਪਣੇ ਪਿੰਡ ਦੇ ਬੰਦੇ ਹੈਗੇ ਆ ਨਾ, ਆਪਣਾ ਜਿੰਨਾ ਪਿੰਡ ਬੈਠਾ ਸਾਰਿਆਂ ਦੀਆਂ ਜ਼ਮੀਨਾਂ ਵਿੱਚ ਰੁੜੀਆਂ ਹੋਈਆਂ ਨੇ, ਮਿਲਿਆ ਕਿਸੇ ਨੂੰ ਕੁਝ ਨਹੀਂ ਹੈਗਾ।
ਲਾਰੇ ਮਿਲਦੇ ਆਈ ਵਾਰ?
ਬਸ ਲਾਰੇ ਮਿਲਿਆ ਜੀ, ਪੈ- ਮਿਲਿਆ ਕੁਝ ਨਹੀਂ ਹੈਗਾ। ਬਾਕੀ ਜਿਹੜੀ ਤਾਜ਼ੀ ਜ਼ਮੀਨ ਹੈ, ਦੋ ਢਾਈ ਕਿੱਲੇ ਜ਼ਮੀਨ ਆ ਦੇਖੋ, ਇੱਥੇ ਪਪੂਲਰ ਵੀ ਮੱਕੀ ਸੀਗੀ, ਆ ਸਾਰੀ ਨਾਲ ਨਾਲ ਬਾੜ ਲੱਗੀ ਹੋਈ ਹੈ, ਇਹ ਰੁੜ ਰਹੀ ਹੈ।
ਬੀਬੀ, ਤੁਹਾਡਾ ਕੀ ਨਾਮ ਹੈ, ਕਿਹੜਾ ਪਿੰਡ ਹੈ?
ਹਾਂਜੀ, ਨਾਮ ਤੇ ਪਿੰਡ?
ਪਿੰਡ ਧੁੱਲੇ ਵਾਲਾ।
ਧੁੱਲੇਵਾਲ, ਜੋਗਿੰਦਰ ਕੌਰ ਮੇਰਾ ਨਾਂ ਹੈ।
ਵੀ ਕੀ ਇਹ ਜਿਹੜਾ ਦਰਿਆ ਦਾ ਇਹ ਹੈਗਾ ਰੌਲਾ, ਕੀ ਚੱਲ ਰਿਹਾ?
ਉਹ ਜੀ ਅਫਸਰ ਆਉਂਦੇ ਨੇ, ਅਫਸਰ
ਰੋਲਾ ਦੂਜਾ ਆਉਂਦੇ ਨੇ ਅਫਸਰ ਤੇ ਟੁਰ ਜਾਂਦੇ ਨੇ ਤੇ ਕੋਈ ਇੱਥੇ ਵੇਖ ਭਾਲ ਨਹੀਂ, ਕੋਈ ਕੁਛ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ।
ਤੁਰ ਜਾਂਦੇ ਨੇ, ਸਾਡੀ ਕੋਈ ਸੁਣਾਈ ਨਹੀਂ ਹੈਗੀ।
ਨਿਆਣੇ ਰਾਤ ਨੂੰ ਸੌਂਦੇ ਨਹੀਂ ਤੇ ਡਰਦੇ ਰਹਿੰਦੇ ਨੇ।
ਹੋਰ ਤੇ ਨਾਲ ਬੰਨ ਨਾਲ ਲੱਗਾ ਏ।
ਅਸੀਂ ਆਪ ਡਰਨੇ, ਸਾਡਾ ਸਮਾਨ ਵੇਖ ਮਾੜਾ ਮੋਟਾ ਜਿਹੜਾ ਵੀ ਰੁੜ ਗਿਆ ਤੇ ਫੇਰ ਕੀ ਕਰਨਾ ਅਸੀਂ?
ਰਾਤ ਦੇ ਸਮਾਨ ਬੰਨ ਬੰਨ ਧਰੇ ਨੇ।
ਹਾਂ, ਆਹੋ।
ਚੱਲ ਚਲੋ ਜਾ ਉਹਨੂੰ ਬੋਲਿਆ
ਕਿੰਨਾ ਕੁ ਖਤਰਾ ਹੈ, ਕਿੰਨਾ ਕੁ ਸਾਲਾਂ ਤੋਂ ਇਹ ਕੋ ਦੇਖ ਰਹੇ ਹੋ?
ਇਹ ਤੇ ਕੋਈ ਮੈਂ ਨਹੀਂ, ਸਾਰੀ ਉਮਰ ਹੀ ਸਾਨੂੰ ਹੋ ਗਈ ਜਦ ਦੀਆਂ ਵਿਆਹੀਆਂ ਗਈਆਂ ਆਈਆਂ ਇੱਥੇ। ਹਾਂ,
ਕੋਈ ਪੱਕਾ ਹੱਲ ਨਹੀਂ ਹੋਇਆ?
ਨਾ।
ਇਹ ਲੱਗੀਆਂ ਨੇ ਠੋਕਰਾਂ, ਮਾੜੀਆਂ ਮੋਟੀਆਂ ਠੋਕਰਾਂ ਲੱਗੀਆਂ ਨੇ ਤੇ ਹੁਣ ਨਹੀਂ ਰੁਕਦਾ, ਪਾਣੀ ਜ਼ਿਆਦਾ ਆ ਜਾਂਦਾ ਤੇ ਫਿਰ ਆਪੇ ਰੋੜ ਕੇ ਲੈ ਜਾਂਦਾ।
ਪਹਿਲਾਂ ਇੰਤਜ਼ਾਮ ਨਹੀਂ ਕਰਦੇ ਤੇ ਮਗਰੋਂ।
ਹਾਂਜੀ, ਆਹੋ।
ਕੀ ਸੋਚਦੇ ਹੋ, ਕੀ ਹੋਣਾ ਚਾਹੀਦਾ?
ਸੋਚਨੇ ਆ ਵੀ ਕਿੱਧਰ ਜਾਈਏ ਰਾਤ ਨੂੰ, ਜੇ ਹਨੇਰੇ ਕੁ ਵੇਲੇ ਆ ਜੇ ਰਾਤ ਨੂੰ ਪਾਣੀ ਤੇ ਵੀ ਕਿੱਧਰ ਨਿਆਣੇ ਲੈ ਕੇ ਜਾਵਾਂਗੇ।
ਸੋਚਨੇ ਤੇ ਐ ਵੀ ਚੰਗੀਆਂ ਠੋਕਰਾਂ ਲੱਗਣ, ਪੱਥਰ ਲੱਗੇ।
ਬੀਬੀ,
ਦਿਨ ਰਾਤ ਇੱਥੇ ਬ- ਬੱਚੇ ਔਖੇ ਹੋਏ ਨੇ ਤੇ ਨਾ ਨੇੜੇ ਸ਼ਹਿਰ ਏ ਨਾ ਕੁਛ ਏ, ਤੇ ਬਈ ਕਿੱਧਰ ਜਾਈਏ ਕਿੱਧਰ ਨਾ ਜਾਈਏ। ਜੇ ਰਾਤ ਨੂੰ ਬੰਨ ਟੁੱਟ ਜਾਵੇ ਤਾਂ ਅਸੀਂ ਕਿੱਧਰ ਜਾਵਾਂਗੇ? ਤੇ ਕੀ ਸਾਡਾ ਇੱਥੇ ਹੀਲਾ ਵਸੀਲਾ, ਤੂੰ ਦੱਸ ਪਹਿਲਾਂ। ਹਾਂ, ਆਹੋ। ਸਰਕਾਰ ਹੁਣ ਸਾਨੂੰ ਕੀ ਪਤਾ, ਅਸੀਂ ਕਿਹੜਾ ਪੜ੍ਹੇ ਲਿਖੇ ਆ, ਅਨਪੜ੍ਹ ਆ, ਨਾ ਸਾਨੂੰ ਕੋਈ ਆਵੇ ਨਾ ਜਾਵੇ। ਤਾਂ ਅੱਜ ਕੱਲ੍ਹ ਦੇ ਬੱਚੇ ਜਿਹੜੇ ਪੜ੍ਹੇ ਨੇ ਤੇ ਕੋਈ ਉਹ ਸ਼ਹਿਰਾਂ 'ਚ, ਕੋਈ ਆਰਾਂ ਕੋਈ ਪਰਾਂ ਹੈ। ਆਹੋ।
ਕੀ ਇਹ ਬੰਦ ਤੋਂ ਕੀ ਡਰ ਹੈ ਤੁਹਾਨੂੰ, ਕੀ ਲੱਗਦਾ?
ਤੇ ਬੰਨ ਤੋਂ ਸਾਨੂੰ ਡਰ ਹੀ ਆ ਬਈ ਇਹ ਵੇਖ ਇੱਕ ਤੇ ਦੋ ਕਰਮਾਂ ਰਹਿ ਗਈਆਂ ਨੇ ਤੇ ਇਹ ਬੰਨ ਟੁੱਟ ਜਾਵੇ ਤੇ ਸਾਡੇ ਘਰਾਂ ਨੂੰ ਜਾ ਪਏਦਾ। ਹੋਰ ਕੀ ਡਰ ਤੇ ਆਈ ਏ। ਆਹੋ।
ਇਹ ਆਈ ਵਾਰ ਇਹ ਕੁਛ ਹੁੰਦਾ, ਕੋਈ ਪੱਕਾ ਹੱਲ ਨਹੀਂ ਹੋਇਆ?
ਹੁਣ ਪੱਕਾ ਹੱਲ ਤੇ ਇਹੀ ਹੁੰਦਾ, ਠੋਕਰਾਂ ਲਾ ਜਾਂਦੇ ਨੇ, ਠੋਕਰਾਂ ਲਾਉਂਦੇ ਨੇ ਤੇ ਬਾਅਦ ਵਿੱਚ ਕੋਈ ਬਾਤ ਨਹੀਂ ਪੁੱਛਦਾ ਹੈਗਾ। ਹਾਂ, ਆਹੋ।
ਕਦੇ ਕੋਈ ਮੁਆਵਜ਼ਾ ਮਿਲਿਆ ਇੱਥੇ ਕਿ ਲੋਕਾਂ ਦੀ ਜ਼ਮੀਨ ਵੀ ਹੜ੍ਹ ਗਈ ਵਿੱਚ?
ਮੁਲਾਜ਼ਮਾਂ ਮੈਂ ਪਾਰ ਦੀ ਪੈਲੀ ਦੇ ਵਿੱਚ ਪਤਾ ਨਹੀਂ ਹੁਣ ਮਿਲਦਾ ਕਿ ਨਹੀਂ ਮਿਲਦਾ ਹੈਗਾ, ਮੈਨੂੰ ਕੋਈ ਪਤਾ ਨਹੀਂ ਵੀਰ।
ਕਿਸੇ ਨੂੰ ਨਹੀਂ ਮਿਲ ਰਿਹਾ।
ਹਾਂ, ਆਹੋ। ਤੇ ਆਈ ਸਾਲ ਹੈ ਗੱਲ ਹੁੰਦੀ, ਆਏ ਸਾਲ ਹੈ ਗੱਲ ਹੁੰਦੀ। ਹਾਂ।
ਕਿੰਨਾ ਕੁ ਚਿਰ ਹੋ ਗਿਆ ਪਿੰਡ 'ਚ ਰਹਿੰਦਿਆਂ ਨੂੰ? ਇਹੀ
ਉਹ ਭਰਾਵਾ ਸਾਰੀ ਉਮਰ ਹੀ ਹੋ ਚੱਲੀ ਏ। ਹਾਂ, ਬੁੱਢੇ ਤੇ ਹੋ ਗਏ ਹੁਣ। ਆਹੋ,
ਇਹੀ ਕੁਛ ਚੱਲ ਰਿਹਾ, ਗਾਹਾਂ ਵੀ ਇਹੀ ਚੱਲੂ।
ਕੀ ਪਤਾ ਹੁਣ ਮਹਾਰਾਜ ਨੂੰ ਪਤਾ। ਆਹੋ,
ਸਰਕਾਰ ਨੂੰ ਅਪੀਲ ਨਹੀਂ ਕੋਈ ਇਹਨੂੰ ਪੱਕੇ ਕਰਨ ਕੁਛ?
ਹੁਣ ਕੀ ਸਰਕਾਰ ਨੂੰ ਅਸੀਂ ਅਪੀਲ ਕਰੀਏ? ਹੁਣ ਆਉਂਦੇ ਨੇ ਤੇ ਪੁੱਛ ਕੇ ਟੁਰ ਜਾਂਦੇ ਨੇ, ਸਾਨੂੰ ਹੁਣ ਕੀ ਪਤਾ ਹੋਵੇ। ਆਹੋ, ਅਸੀਂ ਕਿਹੜਾ ਪੜ੍ਹੇ ਆ? ਹਾਂ, ਮੈਨੂੰ ਤੇ ਇੰਨੀ ਗੱਲ ਵੀ ਨਹੀਂ ਆਉਂਦੀ। ਮੈਂ ਤਾਂ ਆਖਿਆ ਚੱਲ ਲਿਆ ਮੈਂ ਕਰਨੀ ਦੁਖੀ ਹੋ ਕੇ, ਇੱਕ ਤੇ ਦੋ ਕਰਮਾਂ ਰਹਿ ਗਈਆਂ ਨੇ ਬੰਨ ਤੇ ਇਹਦਾ ਕੀ ਕਰੀਏ ਬਾਈ।
ਹਾਂਜੀ, ਨਾਮ ਦੱਸ ਦਿਓ ਆਪਣਾ,
ਤੁਹਾਡਾ
ਨਾਮ ਜੀ ਰਮਨਦੀਪ,
ਕਿਹੜਾ ਏਰੀਆ?
ਕਿਹੜਾ ਪਿੰਡ ਹੈ?
ਪਿੰਡ ਮਾਛੀਆਂ ਕਲਾਂ ਜੀ।
ਇੱਥੇ ਕੀ ਕਰ ਰਹੇ ਹੋ, ਕੀ ਬਣਾ ਰਹੇ ਹੋ?
ਇੱਥੇ ਹੀ ਜਾਲ ਬਣਾ ਰਹੇ ਹਾਂ ਜੀ ਦਰਿਆ 'ਚ ਲਾਉਣ ਨੂੰ।
ਇਹ ਕਿੱਦਾਂ ਬਣਾਉਂਦੇ ਹੋ, ਕਿੱਥੋਂ ਸਿੱਖਿਆ ਤੁਸੀਂ ਇਹ?
ਇਹ ਤਾਂ ਬਾਪੂ ਕੇ ਕਰਦੇ ਹੁੰਦੇ ਸੀ, ਉੱਥੋਂ ਹੀ ਸਾਨੂੰ ਵੀ ਗੁਣ ਆ ਗਿਆ।
ਇਹ ਤੁਹਾਨੂੰ ਕਿਹਨੇ ਲਾਇਆ ਹੈ? ਕੀ ਇਹਦੇ ਤੁਹਾਨੂੰ ਪੈਸੇ ਮਿਲਦੇ ਆ, ਕੀ ਤ- ਖਰਚਾ ਮਿਲਦਾ?
ਇਹਦਾ ਇਹਦਾ ਸਾਨੂੰ ਦੋ ਰੁਪਏ ਸਕੁਏਅਰ ਫੁੱਟ ਮਿਲਦੇ ਆ ਜੀ। ਹਾਂਜੀ, ਅਤੇ ਠੇਕਾ ਹੁੰਦਾ ਸਾਡਾ।
ਬਾਕੀ ਕਿਵੇਂ ਗੁਜ਼ਾਰਾ ਕਰਦੇ ਹੋ, ਆਮ ਦਿਨਾਂ 'ਚ ਕੀ ਕਰਦੇ ਹੋ?
ਆਮਦਨ ਜੀ ਕੋਈ ਕੰਮ ਮਿਲ ਜਾਵੇ ਕਰ ਲਈਦਾ ਜੀ।
ਇਹ ਕਿੰਨੇ ਕੁ ਦਿਨ ਹੋ ਗਏ ਤੁਹਾਨੂੰ ਇੱਥੇ ਲੱਗਿਆਂ ਨੂੰ? ਕਿੰਨੇ ਕੁ
ਇੱਥੇ ਸਾਨੂੰ ਛੇ ਛੇ ਸੱਤ ਦਿਨ ਹੋ ਗਏ ਆਇਆਂ ਨੂੰ, ਤਾਂ ਦਿਨ ਰਾਤ ਇੱਥੇ ਹੀ ਚੱਲ ਰਿਹਾ ਕੰਮ। ਹਾਂਜੀ, ਅਤੇ ਬਾਕੀ
ਕਿੰਨਾ ਕੁ ਔਖਾ ਕੰਮ ਹੈ? ਕੀ ਇਹ ਕਾਹਦੇ ਨਾਲ ਬਣਾਉਂਦੇ ਹੋ? ਕੀ ਹੈ ਇਹ ਤਾਰ, ਕੀ ਹੈ?
ਇਹ ਤਾਰ ਜੀ ਆਉਂਦੀ ਆ ਉੱਥੋਂ ਰੋ ਕੀ ਨਾਮ ਆ ਜੀ, ਜਲੰਧਰ ਤੋਂ ਆਉਂਦੀ ਆ ਤਾਰ, ਠੇਕੇਦਾਰ ਦੀ ਹੁੰਦੀ ਆ ਤਾਰ, ਸਾਡਾ ਹੁੰਦਾ ਠੇਕਾ, ਤਾਂ ਇਹ ਸਾਰਾ ਕੁਝ ਠੇਕੇਦਾਰ ਦੇ ਥਰੂ ਚੱਲ ਰਿਹਾ ਅਤੇ ਉਹ ਉਹ ਤੋਂ ਸਾਨੂੰ ਪੈਸਾ ਪੂਸਾ ਮਿਲਦਾ ਜੀ।
ਹੁਣ ਤੱਕ ਤੁਸੀਂ ਕਿੰਨੇ ਕੁ ਇਹ ਬਣਾ ਕੇ ਇਹਦੇ 'ਚ ਕੀ ਬੋਰੀਆਂ ਰੱਖਦੇ ਹੋ, ਕੀ ਕਰਦੇ ਹੋ?
ਇਹ ਬਣਾ ਕੇ ਅਸੀਂ ਡੱਬਾ ਦੇ ਦਿੰਦੇ ਹਾਂ, ਤਾਂ ਉਹ ਸਾਹਮਣੇ ਦੂਜੀ ਲੇਬਰ ਉਹ ਵਿੱਚ ਬੋਰੀਆਂ ਭਰਦੀ ਆ ਤਾਂ ਠੋਕਰ 'ਤੇ ਬਣਾ ਰਿਬਟਮੈਂਟਾਂ ਲਾਉਂਦੀ ਆ ਮੂਹਰੇ ਕਿ ਦਰਿਆ ਦਾ ਪਾਣੀ ਰੋਕ ਸਕੀਏ।
ਕਿੰਨਾ ਕੁ ਔਖਾ ਲੱਗਦਾ ਕੰਮ, ਡਰ ਨਹੀਂ ਲੱਗਦਾ ਉਰੇ ਦਰਿਆ ਕੋ ਆ ਕੇ ਕੰਮ ਕਰਨ?
ਡਰ ਕੀ ਲੱਗਣਾ ਜੀ, ਹੁਣ ਦੂਜੇ ਬੰਦੇ ਨੇ ਪਿੰਡ ਪੁੰਡ ਵੀ ਜਾਣਾ ਹੀ ਪੈਂਦੇ ਆ ਜੀ, ਜਿੱਥੇ ਸਾਨੂੰ ਬੁਲਾਉਂਦੇ ਆ ਬਾਊ ਉੱਥੇ ਚੱਲ ਜਾਂਦੇ ਆ।